ਸਰ, ਉਮੰਗ ਦੋ ਹਜ਼ਾਰ ਪੱਚੀ ਦਾ ਜਿਹੜਾ ਫੈਸਲਾ ਹੋ ਰਿਹਾ, ਕੀ ਅੱਜ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਹੁਸ਼ਿਆਰਪੁਰ ਦੇ ਵਿੱਚ ਆਸ਼ਾ ਕਿਰਨ ਸਕੂਲ ਔਰ ਜੋ ਸਪੈਸ਼ਲ ਕਿਡਸ ਨੇ, ਉਹਨਾਂ ਅ, ਦੀ ਸੰਸਥਾ, ਆਰਗੇਨਾਈਜੇਸ਼ਨ, ਉਹਨਾਂ ਦੇ ਮੁਖੀ ਮੇਰੇ ਵੀਰ ਸਚਦੇਵਾ ਸਾਹਿਬ, ਮਿੱਤਲ ਸਾਹਿਬ, ਉਹਨਾਂ ਨੇ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਮੈਂ ਸਮਝਦਾ ਕਿ ਇੱਕ ਬਹੁਤ ਹੀ ਪਵਿੱਤਰ ਔਰ ਪਾਵਨ ਇਵੈਂਟ ਹੈ, ਕਿਉਂਕਿ ਅ, ਪ੍ਰਮਾਤਮਾ ਨੇ ਹਰ ਬੱਚੇ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਦੇ ਕੇ ਭੇਜਿਆ ਹੈ ਔਰ ਉਸ ਬੱਚੇ ਅ, ਦੇ ਵਿੱਚੋਂ ਉਹ ਉਸ ਟੈਲੈਂਟ ਨੂੰ ਪਛਾਣਨਾ ਤੇ ਸ਼ਿੰਗਾਰਨਾ ਤੇ ਪਲੇਟਫਾਰਮ ਦੇਣਾ, ਇਹ ਇਹਦਾ ਜਿਗਰਾ ਕੋਈ ਕੋਈ ਕਰਦਾ ਤੇ ਇਹ ਜਿਗਰਾ ਅ, ਇਹ ਆਰਗੇਨਾਈਜੇਸ਼ਨ ਕਰ ਰਹੀ ਹੈ। ਉਨੱਤੀ ਟੀਮਸ ਆਈਆਂ ਨੇ, ਤਿੰਨ ਸੌ ਤੀਹ ਬੱਚੇ ਆਏ ਨੇ ਆਲ ਓਵਰ ਦਾ ਕੰਟਰੀ। ਸੋ ਮੈਂ ਸਮਝਦਾ ਕਿ ਬਹੁਤ ਵਧੀਆ ਅ, ਉਪਰਾਲਾ ਸਚਦੇਵਾ ਸਾਹਿਬ, ਮਿੱਤਲ ਸਾਹਿਬ, ਉਹਨਾਂ ਸਾਰੇ ਸਾਥੀਆਂ ਦਾ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਇਹ ਸਪੈਸ਼ਲ ਬੱਚੇ ਆ, ਜਿੱਦਾਂ ਇੱਕ ਨਾਰਮਲ ਆਪਾਂ ਡਾਂਸ ਦੇਖਦੇ ਆ ਜਾਂ ਇਹਨਾਂ ਦੀ ਇਵੈਂਟ ਦੇਖਦੇ ਆ, ਤੁਹਾਨੂੰ ਕੀ ਫਰਕ ਲੱਗਾ ਕੁਝ ਉਹਦੇ ਵਿੱਚ?
ਦੇਖੋ, ਮੈਂ ਸਮਝਦਾ ਕਿ ਅਹ, ਮੈਨੂੰ ਤਾਂ ਜੋ ਨਾਰਮਲ ਬੱਚੇ, ਖੈਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਹਰ ਬੱਚੇ ਦੇ ਵਿੱਚ ਹੀ ਟੈਲੈਂਟ ਹੈ, ਪਰ ਇਹ ਬੱਚੇ ਤਾਂ ਪਰਮਾਤਮਾ ਦੇ ਸਪੈਸ਼ਲ ਬੱਚੇ ਨੇ ਤੇ ਸਪੈਸ਼ਲ ਹੀ ਟੈਲੈਂਟ ਹੈ ਇਹਨਾਂ ਦੇ ਵਿੱਚ। ਸੋ ਮੈਨੂੰ ਤਾਂ ਅਹ, ਭੋਰਾ ਵੀ ਫਰਕ ਨਹੀਂ ਲੱਗਿਆ ਹੈਗਾ। ਜਿਵੇਂ ਮਿੱਤਲ ਸਾਹਿਬ ਨੇ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਇਹ ਪਰਫਾਰਮੈਂਸ ਦੇਖ ਕੇ ਲੱਗਦਾ ਸੀਗਾ ਕਿ ਬੱਚੇ ਜਿਵੇਂ ਬਾਲੀਵੁੱਡ ਤੋਂ ਬੱਚੇ ਆਏ ਹੁੰਦੇ ਨੇ, ਸੋ ਉਸ ਤਰੀਕੇ ਦੀ ਪਰਫਾਰਮੈਂਸ ਇਹਨਾਂ ਬੱਚਿਆਂ ਦੀ। ਸੋ ਹੋਰ ਅਹ, ਅਹ, ਇਸ ਤੋਂ ਉੱਪਰ ਤਾਂ ਕੁਝ ਐਕਸਪੈਕਟ ਨਹੀਂ ਕੀਤਾ ਜਾ ਸਕਦਾ। ਬਹੁਤ ਵਧੀਆ ਪਰਫਾਰਮੈਂਸ।
ਸਰ, ਸਰਕਾਰ ਵੱਲੋਂ ਵੀ ਇਦਾਂ ਦੇ ਬੱਚਿਆਂ ਲਈ ਕੋਈ ਇਵੈਂਟ ਕਰਵਾਏ ਜਾਣਗੇ ਆਉਣ ਵਾਲੇ ਟਾਈਮ?
ਡੈਫੀਨਿਟਲੀ ਜੀ, ਮੈਂ ਅਹ, ਸਚਦੇਵਾ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਅਹ, ਜੋ ਵੀ ਇਕੱਲੇ ਇਹ ਤਾਂ ਇੱਕ ਇਹਨਾਂ ਵੱਲੋਂ ਨਿੱਜੀ ਤੌਰ ਤੇ ਉਪਰਾਲਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕੀਤਾ ਜਾ ਰਿਹਾ ਹੈ, ਪਰ ਇਹੋ ਜਿਹੇ ਉਪਰਾਲੇ ਹਰ ਅ, ਜਗ੍ਹਾ, ਹਰ ਜ਼ਿਲ੍ਹੇ ਦੇ ਵਿੱਚ ਹੋਣ। ਇਹਦੇ ਲਈ ਮੈਂ ਸਚਦੇਵਾ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਆਓ, ਬੈਠੀਏ, ਤਾਂ ਕਿ ਗਵਰਨਮੈਂਟ ਵੀ, ਸਰਕਾਰ ਸਿਰਫ ਸਰਕਾਰ ਚਲਾਉਣ ਦਾ ਮਕਸਦ ਨਹੀਂ ਹੁੰਦਾ, ਇੱਕ ਸੁਸਾਇਟੀ ਨੂੰ ਵੀ ਚੰਗੀ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਣ ਦਾ ਇੱਕ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਹੁੰਦੀ ਹੈ। ਸੋ ਉਹਦੇ ਪਰ ਮੈਂ ਸਚਦੇਵਾ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਤੇ ਜੋ ਵੀ ਸਰਕਾਰ ਦੇ ਲੈਵਲ ਦਾ ਕਰਨ ਵਾਲਾ ਹੋਏਗਾ ਕੰਮ, ਉਹ ਜ਼ਰੂਰ ਕਰਾਂਗੇ। Thank you.
ਹਾਂਜੀ ਸਰ, ਉਮੰਗ ਦੋ ਹਜ਼ਾਰ ਪੱਚੀ ਦਾ ਜੈਂਟਸ ਕੈਂਬਰਿਜ ਸਕੂਲ ਦੇ ਵਿੱਚ ਅੱਜ ਆਗਾਜ਼ ਹੋਇਆ ਹੈ। ਅੱਜ ਪਹਿਲਾ ਦਿਨ ਹੈਗਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ Season ਸੱਤ ਹੈ ਜੀ ਉਮੰਗ ਦਾ। ਅੱਜ ਸੱਤਵਾਂ ਸੀਜ਼ਨ ਅਸੀਂ ਸ਼ੁਰੂ ਕੀਤਾ ਇੱਥੇ ਤੇ ਮੇਰੇ ਦਿਲ ਦੇ ਬਹੁਤ ਕਰੀਬ ਹੈ। ਤੇ ਸਪੈਸ਼ਲੀ ਮੈਨੂੰ ਹੁੰਦਾ ਵੀ ਜੇ ਦੋ ਦਿਨ ਮੈਂ ਕੋਈ ਕੰਮ ਨਹੀਂ ਕਰਨਾ ਤੇ ਮੈਂ ਇਸ ਇਵੈਂਟ ਦਾ ਹਿੱਸਾ ਬਣਨਾ, ਬੱਚਿਆਂ ਦਾ ਆਸ਼ੀਰਵਾਦ ਲੈਣਾ। ਤੇ ਐਤਕੀਂ ਦੱਸਦੇ ਮੈਨੂੰ ਬੜੀ ਖੁਸ਼ੀ ਹੋਈ ਹੈ, ਬੱਚੇ ਪੂਰੇ ਇੰਡੀਆ ਤੋਂ ਆਏ ਹੈ, ਕਰਨਾਟਕਾ ਤੋਂ, ਰਾਜਸਥਾਨ ਤੋਂ, ਆਲ ਓਵਰ ਇੰਡੀਆ ਬੱਚੇ ਇੱਥੇ ਇਕੱਠੇ ਹੋਏ ਹੈ। ਤੇ ਬੱਚਿਆਂ ਦਾ ਜੋ ਹੌਸਲਾ ਹੈ, ਜੋ ਬੱਚਿਆਂ ਦੀ ਖੁਸ਼ੀ ਹੈ, ਉਹ ਤੁਸੀਂ ਕਿਸੇ ਪੈਸੇ ਨਾਲ ਖਰੀਦ ਨਹੀਂ ਸਕਦੇ। ਮੀਨਸ ਤੁਸੀਂ ਕੋਈ ਵੀ ਚੀਜ਼ ਖਰੀਦ ਸਕਦੇ ਪੈਸੇ ਨਾਲ, ਇਹ ਚੀਜ਼ ਜਿਹੜੀ ਖੁਸ਼ੀ ਮਿਲਦੀ ਹੈ, ਇਹ ਅਲੱਗ ਹੀ ਖੁਸ਼ੀ ਹੈ। ਤੇ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦਾ ਵੀ ਇਹ ਬੱਚਿਆਂ ਨੂੰ ਮੈਂ ਹੋਸਟ ਕਰ ਸਕਦਾ, ਬੱਚਿਆਂ ਦੇ ਨਾਲ ਮੈਂ ਦੋ ਦਿਨ ਸਪੈਂਡ ਕਰ ਸਕਦਾ। ਤੇ ਮੈਂ ਹੁਸ਼ਿਆਰਪੁਰ ਵਾਸੀਆਂ ਨੂੰ ਇਹੀ ਰਿਕੁਐਸਟ ਕਰੂੰਗਾ, ਕੱਲ੍ਹ ਡੇ ਟੂ ਹੈ ਤੇ ਇੱਥੇ ਫਿਜ਼ੀਕਲੀ ਆ ਕੇ ਪ੍ਰੈਜ਼ੈਂਸ ਦੇ ਕੇ ਬੱਚਿਆਂ ਦਾ ਹੌਸਲਾ ਜ਼ਰੂਰ ਵਧਾਇਆ ਜਾਵੇ। Thank you.
ਗਿਆ ਸੀ ਕਿ ਆਉਣ ਵਾਲੇ ਸਮੇਂ ਸਰਕਾਰ ਕੋਈ ਨਾ ਕੋਈ ਇਦਾਂ ਦੇ ਬੱਚਿਆਂ ਲਈ
ਮੈਂ ਇਹੀ ਮੰਨਦਾ ਵੀ ਕੋਈ ਇੰਡਸਟਰੀਅਲ ਇੰਡਸਟਰੀਸਟ ਹੋਵੇ ਜਾਂ ਪੋਲੀਟੀਕਲ ਬੰਦਾ ਹੋਵੇ, ਜਦ ਇਹ ਬੱਚਿਆਂ ਨਾਲ ਜੁੜ ਜਾਂਦੇ ਨਾ ਆ ਕੇ, ਤੇ ਉਹ ਦਿਲੋਂ ਜੁੜਦੇ ਆ। ਕੋਈ ਉੱਪਰ ਉੱਪਰ ਨਹੀਂ ਜੁੜਦਾ, ਸੁਪਰਫੀਸ਼ੀਅਲ ਰਿਲੇਸ਼ਨਸ਼ਿਪ ਨਹੀਂ ਹੁੰਦਾ। ਅਰੋੜਾ ਜੀ ਸਾਡੇ ਕੋਲ ਦੋ ਹਜ਼ਾਰ ਸਤਾਰਾਂ ਵਿੱਚ ਆਏ ਸੀਗੇ ਆਸ਼ਾ ਕਿਰਨ ਸਕੂਲ ਦੇ ਵਿੱਚ ਤੇ ਅੱਜ ਦੋ ਹਜ਼ਾਰ ਪੱਚੀ, ਅੱਠ ਸਾਲ ਬਾਅਦ ਫੇਰ ਆਏ ਆ। ਇਹ ਦਰਸਾਉਂਦਾ ਹੈ ਵੀ ਇਹ ਕੋਈ ਵੀ ਪੋਜੀਸ਼ਨ ਤੇ ਬੰਦਾ ਹੋਵੇ, ਇਹ ਬੱਚਿਆਂ ਨਾਲ ਬੰਦਾ ਹਮੇਸ਼ਾ ਇੱਕ ਆਪਣੀ ਖੁਸ਼ਕਿਸਮਤੀ ਸਮਝ ਕੇ ਹੀ ਨਾਲ ਜੁੜਦਾ। Thank you.
ਹਾਂਜੀ ਮੈਡਮ, ਅੱਜ ਉਮੰਗ ਦੋ ਹਜ਼ਾਰ ਪੱਚੀ ਜਿਹੜਾ ਇਵੈਂਟ ਕਰਵਾਇਆ ਜਾ ਰਿਹਾ ਸਪੈਸ਼ਲ ਬੱਚਿਆਂ ਦਾ, ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਉਮੰਗ ਅ, ਦੋ ਹਜ਼ਾਰ ਪੱਚੀ ਜਿਹੜਾ ਅੱਜ ਇੰਟਰਨੈਸ਼ਨਲ ਲੈਵਲ ਔਰ ਨੈਸ਼ਨਲ ਲੈਵਲ ਦਾ ਇਵੈਂਟ ਜਿਹੜਾ ਉਹ ਇੱਥੇ ਆਰਗੇਨਾਈਜ਼ ਕੀਤਾ ਗਿਆ ਐਸਐਸ ਆਸ਼ਾ ਕਿਰਨ ਵੱਲੋਂ, ਔਰ ਉਹਦੇ ਚ ਅੱਜ ਅਮਨ ਅਰੋੜਾ ਜੀ ਖਾਸ ਤੌਰ ਤੇ ਉਚੇਚੇ ਤੌਰ ਤੇ ਉਹ ਅ, ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸੀਗੇ ਔਰ ਸਾਡੇ ਨਾਲ ਹੀ ਅ, ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ, ਪਿਆਰ ਦੇਣ ਲਈ ਸਾਡੇ ਅ, ਦੁਆਬੇ ਦੇ ਇੰਚਾਰਜ ਔਰ ਐਮਐਲਏ ਟਾਂਡਾ ਉੜਮੁੜ ਤੋਂ ਜਸਵੀਰ ਸਿੰਘ ਰਾਜਾ ਜੀ ਔਰ ਮੇਰੇ ਨਾਲ ਹੀ ਸਾਡੇ ਸਾਥੀ ਅ, ਦਸੂਆ ਤੋਂ ਸਾਡੇ ਐਮਐਲਏ ਕਰਮਵੀਰ ਘੁੰਮਣ ਜੀ ਔਰ ਸਮੁੱਚੀ ਸਾਡੀ ਜਿਹੜੀ ਟੀਮ ਅੱਜ ਪਹੁੰਚੀ ਸੀਗੀ। ਔਰ ਬੜੀ ਖੁਸ਼ੀ ਦੀ ਗੱਲ ਆ, ਦੇਖੋ ਅ, ਮੈਂ ਦੇਖ ਰਹੀ ਸੀ ਅੰਦਰ ਜਦੋਂ ਇਵੈਂਟ ਚੱਲ ਰਿਹਾ ਸੀਗਾ ਤਾਂ ਬਹੁਤ ਸਾਰੇ ਬੱਚਿਆਂ ਨੇ ਪਰਫਾਰਮ ਕੀਤਾ। ਮੈਨੂੰ ਲੱਗਦਾ I salute to the teachers, ਉਹਨਾਂ ਟੀਚਰਸ ਨੂੰ ਵੀ ਸਲਾਮ ਆ ਜਿਨ੍ਹਾਂ ਨੇ ਉਹਨਾਂ ਬੱਚਿਆਂ ਦੀਆਂ ਤਿਆਰੀਆਂ ਕਰਵਾਈਆਂ ਔਰ ਜਿੰਨੀ ਵੀ ਐਸਐਸ ਆਸ਼ਾ ਕਿਰਨ ਦੀ ਟੀਮ ਆ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਨੀ ਆ ਔਰ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ ਉਹ ਇਸੇ ਤਰ੍ਹਾਂ ਇਸ ਕਾਰਜ ਨੂੰ ਜਿਹੜਾ ਹਰ ਸਾਲ ਕਰਦੇ ਰਹਿਣ। ਇਹ ਜਿਹੜਾ ਪ੍ਰੋਗਰਾਮ ਆ ਪਹਿਲਾਂ ਡਿਸਟ੍ਰਿਕਟ ਲੈਵਲ ਤੇ ਹੁੰਦਾ ਸੀਗਾ ਔਰ ਫਿਰ ਉਸ ਤੋਂ ਬਾਅਦ ਸਟੇਟ ਲੈਵਲ ਤੇ, ਔਰ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਵਾਰ ਪੱਚੀ ਟੀਮਾਂ ਜਿਹੜੀਆਂ ਉਹ ਨੈਸ਼ਨਲ ਲੈਵਲ ਤੋਂ ਪਾਰਟਿਸਿਪੇਟ ਕੀਤੀਆਂ। ਤਕਰੀਬਨ ਤਕਰੀਬਨ ਢਾਈ ਤੋਂ ਤਿੰਨ ਸੌ ਬੱਚਿਆਂ ਨੇ ਜਿਹੜਾ ਇਸ ਇਵੈਂਟ 'ਚ ਪਾਰਟਿਸਿਪੇਟ ਕੀਤਾ, ਜਿੱਥੇ ਮੈਂ ਸਮੁੱਚੀ ਐਸਐਸ ਆਸ਼ਾ ਕਿਰਨ ਦੀ ਟੀਮ ਨੂੰ ਮੁਬਾਰਕਬਾਦ ਦਿੰਨੀ ਆ ਔਰ ਉੱਥੇ ਨਾਲ ਹੀ ਸਾਡੀ ਜਿੰਨੀ ਵੀ ਪੋਲੀਟੀਕਲ ਪਾਰਟੀ ਦੀ ਜਿੰਨੀ ਵੀ ਟੀਮ ਆ ਔਰ ਜਿੰਨੇ ਵੀ ਸੋਸ਼ਲ ਐਕਟਿਵਿਸਟ ਪਹੁੰਚੇ ਆ, ਅਸੀਂ ਸਾਰੇ ਇਹਨਾਂ ਦੇ ਨਾਲ ਆ। ਜਿੱਥੇ ਵੀ ਕਿਤੇ ਜ਼ਰੂਰਤ ਪਏਗੀ, ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਔਰ ਉਹਨਾਂ ਦੇ ਟੀਚਰਸ ਨੂੰ ਔਰ ਪੁ- ਪੂਰੀ ਜਿਹੜੀ ਐਸਐਸ ਆਸ਼ਾ ਕਿਰਨ ਦੀ ਟੀਮ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਅੱਜ ਸਪੈਸ਼ਲ ਬੱਚਿਆਂ ਦੇ ਦੋ ਹਜ਼ਾਰ ਪੱਚੀ ਪ੍ਰੋਗਰਾਮ ਦੇ ਵਿੱਚ, ਇਵੈਂਟ ਦੇ ਵਿੱਚ ਜੋ ਅਸੀਂ ਅੱਖੀਂ ਦੇਖ ਰਹੇ ਸੀਗੇ, ਉਹ ਫੀਲਿੰਗ ਅਸੀਂ ਬਿਆਨ ਨਹੀਂ ਕਰ ਸਕਦੇ। ਮੈਂ ਤਾਂ ਇਹ ਕਹੂੰਗਾ ਕਿ ਜਿੰਨੀ ਵੀ ਆਰਗੇਨਾਈਜੇਸ਼ਨ ਆ ਜਿਹੜੀ ਇਹ ਇਵੈਂਟ ਕਰਾ ਰਹੀ ਆ, ਪ੍ਰਮਾਤਮਾ ਦੀ ਉਹਨਾਂ ਦੇ ਉੱਪਰ ਬੜੀ ਕਿਰਪਾ ਆ, ਕਿਉਂਕਿ ਨਹੀਂ ਤਾਂ ਆਮ ਲੋਕਾਂ ਦਾ ਇੱਧਰ ਧਿਆਨ ਨਹੀਂਗਾ। ਦੇਖੋ ਕਿੱਥੋਂ ਸਟਾਰਟਿੰਗ ਕੀਤੀ ਸੀ ਇੱਕ ਜ਼ਿਲ੍ਹੇ ਤੋਂ, ਤਾਂ ਅੱਜ ਇੰਟਰਨੈਸ਼ਨਲ ਨੈਸ਼ਨਲ ਲੈਵਲ ਤੇ ਜਿਹੜੀ ਆ ਇਹ ਪ੍ਰੋਗਰਾਮ ਹੋ ਰਿਹਾ ਆ ਔਰ ਮਾਣ ਆ ਹੁਸ਼ਿਆਰਪੁਰ ਨੂੰ ਕਿ ਪੂਰੇ ਨੈਸ਼ਨਲ 'ਚ ਇੱਕ ਹੁਸ਼ਿਆਰਪੁਰ ਹੀ ਇਵੈਂਟ ਇਹ ਹੋ ਰਿਹਾ ਆ ਔਰ ਸਚਦੇਵਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਵੈਸੇ ਤਾਂ ਪੂਰੀ ਟੀਮ ਦਾ ਹੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੱਚਿਆਂ ਦੇ ਪੇਰੈਂਟਸ ਨੂੰ ਔਰ ਟੀਚਰ ਨੂੰ ਸਲਾਮ ਕਰਦਾ ਆ ਜਿਹਨੇ ਇੰਨੀ ਤਿਆਰੀ ਕਰਕੇ ਇੰਨਾ ਵਧੀਆ ਪ੍ਰੋਗਰਾਮ ਪੇਸ਼ ਕੀਤਾ ਔਰ ਉਹ ਬੱਚਿਆਂ 'ਚ।
ਆਪਣੇ ਆਪ 'ਚ ਇੰਨਾ ਟੈਲੈਂਟ ਕਿ ਉਹ ਅਗਲੇ ਤੋਂ ਆਪ ਹੀ ਪਿਆਰ ਲੈ ਲੈਂਦੇ ਆ। ਤਾਂ ਇਹ ਜਿਹੜੀਆਂ ਰੱਬ ਦੀਆਂ ਰੂਹਾਂ ਹੁੰਦੀਆਂ ਆ, ਪ੍ਰਮਾਤਮਾ ਇਹ ਬੱਚਿਆਂ ਤੇ ਤਾਂ ਜਿਹੜੀ ਆਲਰੇਡੀ ਆਰਗੇਨਾਈਜੇਸ਼ਨ ਟੀਮ ਹੈ ਸਾਰੀ, ਇਹ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਹਰੇਕ ਸਾਲ ਇਸੇ ਤਰ੍ਹਾਂ ਇਵੈਂਟ ਹੁੰਦੇ ਰਹਿਣ। ਮੇਰੇ ਨਾਲ ਬਹੁਤ ਸਾਡੇ ਸਤਿਕਾਰਯੋਗ ਡਿਸਟ੍ਰਿਕਟ ਦੇ ਪਲੈਨਿੰਗ ਬੋਰਡ ਦੇ ਚੇਅਰਮੈਨ ਕਰਮਜੀਤ ਕੌਰ ਜੀ ਔਰ ਨਾਲ ਮੇਰੇ ਦਸੂਹੇ ਤੋਂ ਐਮਐਲਏ ਕਰਮਵੀਰ ਘੁੰਮਣ ਜੀ ਆ। ਅਸੀਂ ਸਾਰੀ ਟੀਮ, ਸਾਡੇ ਅ, ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਉਹ ਵੀ ਆਏ ਸਨ ਔਰ ਸਾਰਿਆਂ ਨੇ ਮਿਲ ਕੇ ਅਸੀਂ ਬੜਾ ਇੰਜੋਏ ਅੰਦਰ ਕੀਤਾ ਬੱਚਿਆਂ ਦੇ ਨਾਲ। ਤਾਂ ਆਸ ਕਰਦੇ ਆ ਪ੍ਰਮਾਤਮਾ ਇਸੇ ਤਰ੍ਹਾਂ ਹੀ ਸਾਡਾ ਪਿਆਰ ਆਪਸ ਵਿੱਚ ਬਣਾਈ ਰੱਖੇ।
ਅੱਜ ਅ, ਸਾਨੂੰ ਸਾਰਿਆਂ ਨੂੰ ਹੁਸ਼ਿਆਰਪੁਰ ਵਿਖੇ ਐਸਐਸ ਆਸ਼ਾ ਕਿਰਨ ਸੁਸਾਇਟੀ ਵੱਲੋਂ ਜਿਹੜਾ ਉਮੰਗ ਪ੍ਰੋਗਰਾਮ ਦੋ ਹਜ਼ਾਰ ਪੱਚੀ ਕਰਵਾਇਆ ਜਾ ਰਿਹਾ, ਉਹਦੇ ਵਿੱਚ ਮਾਨਯੋਗ ਅ, ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਸਪੈਸ਼ਲ ਤੌਰ ਤੇ ਪਹੁੰਚੇ ਸੀਗੇ ਨੇ। ਮੇਰੇ ਨਾਲ ਰਾਜਾ ਗਿੱਲ ਜੀ, ਮੈਡਮ ਕਰਮਜੀਤ ਕੌਰ ਜੀ ਔਰ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੀ ਇਸ ਵਿੱਚ ਅੱਜ ਆਈ ਸੀ ਔਰ ਅੰਦਰ ਜਾ ਕੇ ਬਹੁਤ ਹੀ ਅ, ਵਧੀਆ ਵੀ ਲੱਗਾ ਔਰ ਪ੍ਰਮਾਤਮਾ ਦਾ ਧੰਨਵਾਦ ਵੀ ਕਰਦੇ ਹਾਂ ਕਿ ਅ, ਸਾਨੂੰ ਬਹੁਤ ਕੁਝ ਦਿੱਤਾ ਹੈ ਪ੍ਰਮਾਤਮਾ ਨੇ ਔਰ ਅੰਦਰ ਜਾ ਕੇ ਪਤਾ ਲੱਗਦਾ ਕਿ ਆਪਾਂ ਕਿੱਥੇ ਖੜੇ ਹਾਂ। ਔਰ ਬੱਚਿਆਂ ਨੇ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਆ ਉਹ ਤਿਆਰ ਕਰਕੇ ਜਿਹੜਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਔਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਲੋਕਾਂ ਨੂੰ ਕਿ ਆਪਾਂ ਕਿਸੇ ਗੱਲੋਂ ਘੱਟ ਨਹੀਂਗੇ। ਔਰ ਬਹੁਤ ਚੰਗਾ ਲੱਗਾ ਇੱਥੇ ਆ ਕੇ। ਮ- ਆਪਾਂ ਸਚਦੇਵਾ ਸਾਹਿਬ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ, ਉਹਨਾਂ ਦੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ ਰੱਖਣ, ਕਿਉਂਕਿ ਇਹੋ ਜਿਹਾ ਜਿਹੜਾ ਕੰਮ ਆ ਇਹ ਕਿਸੇ ਚੰਗੇ ਬੰਦੇ ਦੇ ਕੋਲੋਂ, ਉਹਨਾਂ ਦੇ ਹੱਥੋਂ ਹੁੰਦਾ ਹੈ, ਕਿਸੇ ਆਮ ਬੰਦੇ ਦੇ ਕੋਲੋਂ ਨਹੀਂ ਹੁੰਦਾ। ਔਰ ਮੈਂ ਸਮਝਦਾ ਕਿ ਫਰਿਸ਼ਤੇ ਬਣ ਕੇ ਉਹਨਾਂ ਲੋਕਾਂ ਵਾਸਤੇ ਅੱਗੇ ਆ ਰਹੇ ਨੇ ਜਿਨ੍ਹਾਂ ਦੇ ਕੋਲ ਕੁਝ ਵੀ ਨਹੀਂ ਸੀਗਾ, ਪਰ ਉਹਨਾਂ ਨੂੰ ਉਹਨਾਂ ਨੇ ਰੱਬੀ ਰੂਹੀ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕੀਤਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ।